हमारी नाम आराधना है हम जमालपुर की की रहने वाली हमारे हमारे को मारी, हमारे को मारी बच्चों हमारी मोबाइल तोड़ी है है देखो वो लड़की की हमने ये सरकारी टीचर क्या लगती है। अंदर बैठी मेरा नाम कमल मैं वातावरणी बच्चे ਕਹ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਇਸ ਤੋਂ ਪਹਿਲਾਂ ਵੀ ਪਿਛਲੇ ਸਾਲ 2023 ਦੇ ਨਾਲ ਇੱਕ ਮੁੰਡੇ ਨੇ ਉਹਦੀ ਛਾਤੀ ਘੁੱਟ ਲਈ ਉਹਦੀ ਮੰਮੀ ਮੇਰੇ ਕੋਲ ਆਈ ਮੈਂ ਉਹ ਜਿਹੜੀ ਸ਼ਿਕਾਇਤ ਸੀ ਦਰਜ ਕੀਤੀ ਡੈਰੀ ਦੇ ਉੱਤੇ ਬੱਚੇ ਨੂੰ ਡਾਂਟਿਆ ਘੁਟਕਾਰਿਆ ਤੇ ਮੈਡਮ ਨੂੰ ਕਿਹਾ ਕਿ ਬੱਚੇ ਦਾ ਨਾਮ ਕੱਟ ਦਿਓ ਮੈਡਮ ਨੇ ਬੱਚੇ ਦਾ ਨਾਮ ਨਹੀਂ ਕੱਟਿਆ ਬਾਏ ਚਾਂਸ ਕਿਸੇ ਕੁੜੀ ਨਾਲ ਕੋਈ ਗਲਤ ਹਰਕਤ ਹੋ ਜਾਂਦੀ ਹੈ ਤਾਂ ਕੌਣ ਰਿਸਪੌਂਸਿਵ ਹੋਲਾ ਕਲਾਸ ਟੀਚਰ ਨਾ ਅਸੀਂ ਜੋ ਰਿਸਪੌਂਸੀਬਲ ਹਾਂ ਜੇ ਮੈਂ ਉਹਨਾਂ ਨੂੰ ਕੁਝ ਮਾਰਤਾ ਥੱਪੜ ਲਾ ਲਗਾਏ ਜਾਂ ਡੰਡੇ ਲਗਾਏ ਮੈਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ ਨਾ ਕਿ ਮੈਂ ਉਹਨਾਂ ਨੂੰ ਗਲਤ ਰਾਹ ਤੇ ਤੋਰ ਰਹੀ ਆ ਬੱਚੇ ਇਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਕਹਿ ਕਿ ਮੈਂ ਨੂੰ ਅਗੀਰਵਾਰ ਨੂੰ ਚੌਂਕੀ ਆ ਮੈਨੂੰ ਕੀ ਜ਼ਰੂਰਤਾ ਕਹਿੰਦੀ ਸੀ ਮੈਂ ਕਹਾਂ ਚ ਬੈਕਅਪ ਲਾਉਂਗੀ ਚੌਂਕੀ ਮੈਂ ਤਾਂ ਸਕੂਲ ਤੋਂ ਸਕੂਲ ਚ ਆਉਣੀ ਆ ਬੱਚੇ ਝੂਠ ਬੋਲਦੇ ਮਤਲਬ ਜੇ ਮੈਂ ਚੌਂਕੀ ਲਾਂਦੀ ਹਾਂ ਮੈਂ ਘਰੇ ਛੁੱਟੇ ਲੈ ਕੇ ਬੈਠਾਂ ਉਦੋਂ ਘਟ ਕਹਿੰਦਾ ਮਤਲਬ ਬੱਚਾ ਝੂਠ ਬੋਲ ਰਿਹਾ ਹੈ ਹਾਂਜੀ ਮੈਂ ਇੱਕ ਹੋਰ ਸੀ ਕਿ ਉਹ ਕਹਿੰਦੇ ਬੇਜੀ ਤੁਹਾਡੇ ਨਾਲ ਇੱਕ ਲੇਡੀ ਸੀ ਕਿ ਜਿਨ੍ਹਾਂ ਨੇ ਬੱਚਾ ਤੇ ਵੀ ਹਮਲਾ ਕੀਤਾ ਦਾਣਾ ਲਾਪੇ ਤੇ ਵੀ ਹਮਲਾ ਕੀਤਾ ਮੋਬਾਈਲ ਤੋੜਿਆ ਤੁਹਾਡਾ ਜੇ ਮਿਡਲ ਲੇਡੀਸ ਕੋਈ ਨਹੀਂ ਜੀ ਮੋਬਾਈਲ ਤੋੜਿਆ ਉਹਨਾਂ ਦੇ ਉਹਨਾਂ ਨੇ ਗਲਾ ਫੜਿਆਵਾ ਗਲੇ ਤੋਂ ਨੇ ਦੇ ਸਕ੍ਰੈਚਸ ਪਈ ਪਏ ਨੇ ਨੌ ਮਾਰੇ ਹੋਏ ਨੇ ਉਹਨਾਂ ਨੇ ਆਪ ਦਾ ਮੈਡੀਕਲ ਕਰਾਉਣ ਗਏ ਨੇ ਜਦੋਂ ਉਹਨਾਂ ਦਾ ਮੈਡੀਕਲ ਹੋ ਜਾਊਗਾ ਫਿਰ ਪਤਾ ਲੱਗ ਜਾਊਗਾ ਤੁਹਾਨੂੰ ਹਕੀਕਤ ਕੀ ਆ ਮੈਡਮ ਪਰ ਉਹ ਉਹਨਾਂ ਨੂੰ ਬਾਂਝ ਕਹਿ ਰਹੀ ਆ ਉਹਨਾਂ ਨੂੰ ਬਾਂਝ ਕਹਿ ਰਹੀ ਆ ਖੁਸਰੀ ਕਹਿ ਰਹੀ ਆ ਗਾਲਾਂ ਕੱਢ ਰਹੀ ਆ ਸਾਰੇ ਪੇਰੈਂਟਸ ਨੂੰ ਪੈਸੇ ਦੇ ਕੇ ਸੱਦਿਆ ਗਿਆ ਕਿਉਂਕਿ ਮੈਂ ਸਕੂਲ ਦੇ ਵਿੱਚ ਪੈਸੇ ਨਹੀਂ ਦਿੰਦੀ ਹਰੇਕ ਮਹੀਨੇ ਦਾ ਸਾਨੂੰ ਜੁਰਮਾਨਾ ਲੱਗਿਆ ਵੀ ਅਸੀਂ 500 ਰੁਪਏ ਜਮ੍ਹਾਂ ਕਰਾਉਣਾ ਕਰਾਉਣਾ 2 ਸਾਲ ਤੱਕ ਮੈਂ 500 ਰੁਪਏ ਜਮ੍ਹਾਂ ਕਰਾਉਂਦੀ ਰਹੀ ਆ ਜਦੋਂ ਨਾਲ ਮੈਂ 500 ਰੁਪਏ ਜਮ੍ਹਾਂ ਕਰਾ ਲੱਗਦਾ ਵਾ ਕੀ ਕਰ ਰਾਨਾ ਜੀ ਪੂਰੇ ਸਕੂਲ ਦੇ ਬੱਚੇ ਤੁਹਾਡੇ ਖਿਲਾਫ ਹੋ ਗਏ ਪੂਰੇ ਸਕੂਲ ਦੇ ਨਹੀਂ ਜੀ ਮੇਰੀ ਕਲਾਸ ਦੇ ਹੀ ਨੇ ਪਰ ਉਹ ਸਾਰੇ ਬੱਚਿਆਂ ਨੂੰ ਕੁੱਟਿਆ ਗਿਆ ਸਾਰਿਆਂ ਨੂੰ ਕੁੱਟਿਆ ਗਿਆ ਤੁਹਾਨੂੰ ਦੱਸਿਆ ਜੀ ਕਿਹੜਾ ਵਰਡ ਬੋਲ ਰਹੀ ਹੈ ਜੇ ਕਿਸੇ ਲੜਕੀ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੈ ਮੈਂ ਜ਼ਿੰਮੇਵਾਰ ਹਾਂ ਜਦੋਂ ਮੈਂ ਇਹਨਾਂ ਨੂੰ ਕੱਲ ਮੈਂ ਕਲਾਸ 'ਚ ਵੀ ਬੱਚਿਆਂ ਨੂੰ ਕਹਾਂਗਾ ਕਿ ਪੇਰੈਂਟਸ ਆ ਬਦਲੇ ਮੈਂ ਸਾਰਿਆਂ ਨੂੰ ਰਿਸਪਾਂਸ ਦਵਾਂਗੀ ਸਾਰਾ ਨੂੰ ਮੈਂ ਸੈਟੀਸਫਾਈ ਕਰੂੰਗੀ ਮੈਨੂੰ ਮਾਮਲਾ ਹੈ ਜੀ ਕਿ ਮੇਰੇ ਕੋਲ ਨੰਬਰ ਹੀ ਨਹੀਂ ਹੈਗਾ ਕਿਉਂਕਿ ਮੇਰੇ ਕੋਲ ਕਲਾਸ ਨਹੀਂ ਸੀਗੀ ਹਾਂਜੀ ਹੈਡ ਟੀਚਰ ਨੂੰ ਬਹੁਤ ਵਾਰ ਦੱਸਿਆ ਵਾ ਬਹੁਤ ਵਾਰ ਕੋਈ ਕਾਰਵਾਈ ਨਹੀਂ ਕੀਤੀ ਸਰ ਕੋ ਮਾਮਲਾ ਪਹੁੰਚ ਗਿਆ ਬੱਚਾ ਮਾਰਕੋਟ ਦਾ ਕਿਵੇਂ ਦੇਖ ਦਵਾਂ ਕਿ ਉਹਨਾਂ ਨੂੰ ਕੀ ਰਿਪਲਾਈ ਦਵਾਂ ਮੈਂ ਤਾਂ ਜੀ ਮਾਫੀ ਮੰਗ ਸਕਦੀ ਹਾਂ ਪਰ ਮੇਰੇ ਕੋ ਕੋਈ ਸੋਲੂਸ਼ਨ ਨਹੀਂ ਹੈਗਾ ਤੁਹਾਡੀ ਇੱਥੇ ਪੋਸਟ ਕੀ ਹੈ ਈਟੀਟੀ ਟੀਚਰ ਹਾਂਜੀ ਹਾਂਜੀ ਬੱਚੇ ਆ ਜੋ ਸਾਨੂੰ ਪਤਾ ਲੱਗਿਆ ਵੀ ਟੀਚਰ ਨੇ ਕੱਲ ਕੁੱਟਮਾਰ ਕੀਤੀ ਐ ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ ਟੀਚਰ ਤੇ ਕਾਰਵਾਈ ਵੱਦ ਤੋਂ ਵੱਧ ਜੋ ਬਣਦੀ ਐ ਉਹ ਅਸੀਂ ਕਰਾਂਗੇ ਕਿਸੇ ਵੀ ਟੀਚਰ ਨੂੰ ਕੋਈ ਇਹ ਸਾਡੇ ਵੱਲੋਂ ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਓ ਨਹੀਂ ਹੈ ਕੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਵੇ ਕਿਉਂਕਿ ਬੱਚੇ ਇੱਕ ਤਾਂ ਬڑے ਛੋਟੇ ਆ ਸਾਫਟ ਆ ਬਿਲਕੁਲ ਕੁੱਟਮਾਰ ਦਾ ਤਾਂ ਮਤਲਬ ਹੀ ਨਹੀਂ ਹੈ ਬਾਕੀ ਪੇਰੈਂਟਸ ਨੂੰ ਅਸੀਂ ਮਿਲ ਲਏ ਆ ਉਹਨਾਂ ਦੀ ਗੱਲਬਾਤ ਸੁਣ ਲਈ ਹੈ ਤੇ ਜੋ ਵੱਧ ਤੋਂ ਵੱਧ ਕਾਰਵਾਈ ਹੋਏਗੀ ਉਹ ਕੀਤੀ ਜਾਏ ਬੱਚਾ ਦੇ ਰੋ ਬਾਕੀ ਮੈਡਮ ਉਹ ਕਹਿੰਦੇ ਕਿ ਮੈਨੂੰ ਚੌਂਕੀ ਆਂਦੀ ਆ ਵੀਰਵਾਦ ਵੀਰਵਾ ਤਾਂ ਹੋ ਦੇਖੋ ਜੀ ਅੱਜ ਦੇ ਯੁੱਗ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਇੰਪੋਰਟੈਂਸ ਨਹੀਂ ਹੈਗੀ ਅੱਜ ਵਿਗਿਆਨ ਦਾ ਯੁੱਗ ਆ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆਤਾ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਾਈਕੀਟਰੀ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ ਹੈ ਮੈਂ ਵਿਭਾਗ ਨੂੰ ਵੀ ਜਰੂਰ ਲਿਖੋਗੇ ਕਿ ਉਹਨਾਂ ਦਾ ਮੈਡੀਕਲ ਚੈੱਕਅਪ ਹੋਵੇ ਦੇਖਿਆ ਜਾਵੇ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਮੈਨੂੰ ਜੋ ਸਮਝ ਆਂਦੀ ਆ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਕੋਈ ਪ੍ਰੋਬਲਮ ਹੋਏਗੀ ਇਹੋ ਜੀਆਂ ਗੱਲਾਂ ਨੂੰ ਮੇਰੇ ਖਿਆਲ ਚ ਅੱਜ ਦੇ ਯੋਗ ਦੇ ਵਿੱਚ ਮੰਨਨ ਦਾ ਕੋਈ ਜ਼ਰੂਰਤ ਨਹੀਂ ਲੁਕਾ ਕੀਤੀ ਗਈ ਹੈ ਸੁਪਰੀਮ ਕੋਰਟ ਵੱਲੋਂ ਵੀ ਇੱਕ ਆਰਡਰ پاس ਹੋਈ ਸੀ ਕਿ ਸਕੂਲ ਦੇ ਵਿੱਚ ਪ੍ਰਾਈਮਰੀ ਸਕੂਲ ਜਿਹੜੀ ਹੁੰਦੀ ਹੈ ਕਿ ਕਿਹੜੇ ਵੀ ਸਕੂਲ ਹੋਣ ਜਿਹੜੇ ਕੋਵਿਡ ਵੀ ਹੋਣ ਤੇ ਜਿਹੜੇ ਮਜੀਓਨੋ ਤੇ ਬੱਚਿਆਂ ਦੇ ਉੱਤੇ ਹੱਥ ਨਹੀਂ ਚੱਕਿਆ ਜਾਊਗਾ ਉੱਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਬਿਲਕੁਲ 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 ਜੀ ਬਿਲਕੁਲ ਜੀ ਜੋ ਵੀ ਵੱਤ ਤੋਂ ਵੱਤ ਬਣਦੀ ਕਾਰਵਾਈ ਆ ਉਹ ਅਸੀਂ ਕਰਾਂਗੇ ਤੇ ਜੋ ਤੁਸੀਂ ਗੱਲ ਕਹਿ ਰਹੇ ਹੋ ਵੀ ਸੁਪਰੀ ਇਹ ਡਿਪਾਰਟਮੈਂਟ ਪੂਰਾ ਉਹਨੂੰ ਇੰਪਲੀਮੈਂਟ ਕਰ ਰਿਹਾ ਵਾ ਕਿਸੇ ਵੀ ਟੀਚਰ ਨੂੰ ਕੋਈ ਰਾਈਟ ਨਹੀਂ ਹੈ ਬੱਚੇ ਦੇ ਉੱਤੇ ਹੱਥ ਚੱਕਣ ਦਾ ਕਾਰਪੋਰਲ ਕਾ ਪਨਿਸ਼ਮੈਂਟ ਦੇਣ ਦਾ ਕੋਈ ਰਾਈਟ ਨਹੀਂ ਸੋ ਉਸ ਕਾਨੂੰਨ ਦੇ ਮੁਤਾਬਕ ਜੋ ਵੀ ਇਹਨਾਂ ਤੇ ਵੱਧ ਤੋਂ ਵੱਧ ਬਣਦੀ ਕਾਰਵਾਈ ਹੋਏਗੀ ਉਹ ਅਸੀਂ ਕਰਾਂ ਕਿੰਨੇ ਕ ਬੱਚੇ ਨੇ ਜਿਨ੍ਹਾਂ ਨਾਲ ਕਲੈਮ ਕੀਤਾ ਗਿਆ ਬੱਟ ਮਾਰ ਕੀਤਾ ਗਿਆ ਜਿਨ੍ਹਾਂ ਨਾਲ ਕਹਿੰਦੇ ਆ 10 10 15 ਬੱਚੇ 10 15 ਬੱਚੇ ਆ ਕਿੰਨੇ ਵੇ ਦਾ ਵਕਤ ਹੈ ਮੈਮ ਸਕੂਲ ਦੇ ਅੰਦਰ ਕਿੰਨੇ ਵੇ ਦਾ ਵਕਤ ਆ ਇਹ ਰੈਕੈਸਸ ਤੋਂ ਪਹਿਲੇ ਕਿੰਨੇ ਟਾਈਮ 11 ਵਜੇ ਤੋਂ ਪਹਿਲੇ ਦਾ ਸਾਢੇ 11 ਵਜੇ ਦਾ ਤੇ ਉਸ ਤੋਂ ਬਾਅਦ ਇਹ ਬੱਚਿਆਂ ਨੇ ਕੀ ਕੀਤਾ ਤੁਹਾਡੇ ਨਾਲ ਕੰਪਲੀਟ ਕਦੋਂ ਹੋ ਗਿਆ ਸਾਡੇ ਮੈਨੂੰ ਅੱਜ ਸਵੇਰੇ 8:30 ਵਜੇ ਬੀਪੀਓ ਮੈਡਮ ਤੇ ਇੱਥੇ ਦੇ ਸਕੂਲ ਦੇ ਟੀਚਰ ਗੁਰਦੀਪ ਸਿੰਘ ਜੀ ਦਾ ਫੋਨ ਆਇਆ ਤੇ ਇਮੀਡੀਏਟ ਫਿਰ ਮੈਨੂੰ ਲੁਧਿਆਣੇ ਆਉਣਾ ਸੀ ਜਿੰਨਾ ਮੈਨੂੰ ਆਉਣ ਚੂ ਟਾਈਮ ਲੱਗਿਆ ਬਸ ਹੋਈ ਆ ਅਸੀਂ ਪਹੁੰਚੇ ਆ ਪੇਰੈਂਟਸ ਨੂੰ ਮਿਲੇ ਆ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿ ਕੀ ਅਸੀਂ ਕਾਰਵਾਈ ਕਰਾਂਗੇ ਹਾਂਜੀ ਕਾਰਵਾਈ ਕੀ ਅਮਲ ਚ ਲੈਂਦੀ ਜਾਊਗੀ ਤੁਹਾਡੇ ਕੋਲ ਇੱਕ ਜਵਾਬ ਚਾਹੀਦਾ ਦੇਖੋ ਜੀ ਵੱਤ ਤੋਂ ਵੱਤ ਜੋ ਅਸੀਂ ਕਾਰਵਾਈ ਕਰਾਂਗੇ ਉਹ ਤੁਹਾਡੇ ਸਾਹਮਣੇ ਆ ਜਾਊਗਾ ਤੁਹਾਡੇ ਸਾਹਮਣੇ ਆ ਜਾਊਗਾ ਅੱਜ ਮੈਂ ਅੱਜ ਮੈਂ ਕੁਝ ਨਹੀਂ ਨੌਕਰੀ ਚ ਕੱਢਣ ਦਾ ਮੇਰੇ ਕੋਲ ਕੋਈ ਰਾਈਟ ਨਹੀਂ ਹੈਗਾ ਜੀ ਉਹ ਅਸੀਂ ਡਿਪਾਰਟਮੈਂਟ ਨੂੰ ਉੱਪਰ ਦੇਾਂਗੇ ਜੋ ਵੱਤ ਤੋਂ ਵੱਤ ਜਦੋਂ ਹੋਰ ਬੱਚੇ ਨਾਲ ਕੁੱਟਮਾਰ ਕਰ ਲਈ ਫਿਰ ਡਿਪਾਰਟਮੈਂਟ ਨਹੀਂ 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 ਜੀ ਅੱਜ ਹੀ ਕਾਰਵਾਈ ਹੋਏ ਚਲੋ ਅੱਜ ਹੀ ਕਰ ਹਾਂਜੀ ਅੱਜ ਹੀ ਅੱਜ ਹੀ ਅੱਜ ਹੀ ਦੇਖ ਮੈਡਮ ਕਿ ਹੋਇਆ ਅੱਜ ਕੱਲ ਬੱਚੇ ਕੱਲ ਬੱਚੇ ਪੜਨ ਆਏ ਸੀਗੇ ਤੇ ਬੱਚਿਆਂ ਨੂੰ ਬੁਰੀ ਤਰ੍ਹਾਂ ਪਤਾ ਨਹੀਂ ਬੱਚੇ ਤੇ ਬੱਚਿਆਂ ਨੇ ਕਿਹਾ ਮੈਡਮ ਨੇ ਕਿਹਾ ਕਿ ਅਸੀਂ ਸਾਰਾ ਨੂੰ ਕੁੱਟਾਂਗੇ ਸਾਰਾ ਨੂੰ ਬੁਰੀ ਤਰ੍ਹਾਂ ਮੈਡਮ ਨੇ ਮਾਰਿਆ ਮੈਡਮ ਨੇ ਅੱਗੇ ਬੱਚਿਆਂ ਨੇ ਹੱਥ ਪੈਰ ਜੋੜੀ ਕਿ ਮੈਡਮ ਸਾਨੂੰ ਛੱਡ ਦਿਓ ਬੱਚਿਆਂ ਨੇ ਉਹ ਨਹੀਂ ਛੱਡਿਆ ਕਿ ਮੇਰੇ ਉੱਤੇ ਪੂਸ ਸਵਾਰ ਹੋ ਗਿਆ ਤੁਹਾਨੂੰ ਇੱਕ ਇੱਕ ਕਰਕੇ ਵੱਢ ਦਵਾਂਗੇ ਵੱਢ ਕੇ ਨਾਲੀ ਦੇ ਵਿੱਚ ਪਾ ਦਵਾਂਗੇ ਜੇ ਤੁਸੀਂ ਬੱਚੇ ਕੰਪਲੇਨ ਕੀਤੀ ਘਰ ਜਾ ਕੇ ਤੇ ਤੁਹਾਨੂੰ ਇੱਕ ਇੱਕ ਕਰਕੇ ਮੈਂ ਨਾਲੇ ਦੇ ਵਿੱਚ ਪਾ ਦਵਾਂਗੀ ਜੇ ਅਸੀਂ ਆਏ ਆ ਤੇ ਮੈਨੂੰ ਵੀ ਮਾਰਿਆ ਉਹਨੇ ਇੱਕ ਜਨਾਨੀ ਹੋਰ ਸੀ ਉਹਦੇ ਨਾਲ ਮੇਰਾ ਮੋਬਾਈਲ ਵੀ ਤੋੜਤਾ ਤੇ ਮੇਰੇ ਮੇਰੇ ਨਾਲ ਇੱਕ ਹੋਰ ਤੌਰ ਹੈ ਕਿ ਉਹਨੂੰ ਵੀ ਮਾਰਿਆ ਤੇ ਮਾਰ ਕੇ ਅੰਦਰ ਵੜ ਗਈ ਕਹਿੰਦੀ ਤੁਸੀਂ ਜੋ ਕਰਨਾ ਕਰ ਲਓ ਅਸੀਂ ਡਰਦੇ ਨਹੀਂ ਹੈਗੇ ਕਿਹੜੀ ਮੈਡਮ ਨੇ ਕਿਹਾ ਕਮਲਜੀਤ ਮੈਡਮ ਤੇ ਤੁਸੀਂ ਬੱਚੇ ਨੂੰ ਆਪ ਦੇਖੋ ਬੱਚੇ ਨੂੰ ਕਿਸ ਤਰ੍ਹਾਂ ਪੂਰੀ ਤਰ੍ਹਾਂ ਮਾਰਿਆ ਹੈ ਸਾਡੀ ਮੰਗ ਹੈ ਇਸ ਬੱਚੇ ਨੂੰ ਇਸ ਮੈਡਮ ਨੂੰ ਸਸਪੈਂਡ ਕੀਤਾ ਜਾਵੇ ਹਜ਼ਰਤ ਨਕੀ ਕਰ ਵੀ ਅਮਨ ਚਲੇ ਜਾਂਦਾ ਹੈ ਇੱਥੇ 5ਵੀਂ ਕਲਾਸ ਦਾ ਬੱਚਿਆਂ ਦੀ ਬੱਚਿਆਂ ਉਹਨੂੰ ਐਲੀਵੇਟ ਨੇ ਕਿਹਾ ਉਹਨਾਂ ਦੀ ਕਲਾਸ ਟੀਚਰ ਨੇ ਉਹਨਾਂ ਨਾਲ ਮਿਸ ਬਿਹੇਵ ਕੀਤਾ ਘੁੱਟ ਮਾਰ ਕੀਤੀ ਹੈ ਉਹੀ ਅੱਜ ਸਕੂਲ ਪ੍ਰਸ਼ਾਸਨ ਡੀਓ ਮੈਡਮ ਆਏ ਹੋਏ ਨੇ ਕਿ ਉਹਨਾਂ ਦੀ ਦੇਖ ਰਿਆ ਬੱਚਿਆਂ ਦੇ ਪੇਰੈਂਟਸ ਬੁਲਾ ਕੇ ਉਹਨਾਂ ਦੀ ਕੰਪਲੇਂਟ ਵਗੈਰਾ ਲੈ ਰਹੇ ਆ ਜੋ ਵੀ ਉਹ ਕਹਿੰਗੇ ਉਸ ਹਸਾ ਨਾਲ ਡਿਪਾਰਟਮੈਂਟ ਨੂੰ ਫਾਇਰ ਆਫਸਰ ਨਾਲ ਲੈ ਕੇ ਭੇਜਿਆ ਜਾਵੇ ਜੀ ਅੱਗੇ ਉਹ ਪ੍ਰਭਾਵ ਕਰਦੇ ਆ ਠੀਕ ਹੈ ਸਰ ਤੁਹਾਡੇ ਉੱਤੇ ਹੁਣ ਜ਼ਿੰਮੇਵਾਰੀ ਜ਼ਿਆਦਾ ਵੱਧ ਗਈ ਕਿਉਂਕਿ ਮਾਸੂਮ ਬੱਚੇ ਨੇ ਮਾਸੂਮ ਬੱਚਿਆਂ ਦੀ ਕੰਪਲੀਟ ਤੁਹਾਡੇ ਕੋਲ ਪਹੁੰਚ ਚੁੱਕੀ ਹੈ ਕਿੰਨੇ ਕੁੱਟ ਮਾਰ ਕੀਤੀ ਗਈ ਕਿੰਨੇ ਕੰਪਲੀਟ ਹਾਲੇ ਨੂੰ ਲਿਖ ਰਹੇ ਆ ਉਹਨਾਂ ਦੀ ਗੱਲਾਂ ਲਿਖ ਰਹੇ ਆ ਜਿਹੜੇ ਵੀ ਉਹ ਬਿਆਨ ਦਰਜ ਕਰਾਣੇ ਉਹ ਹਿਸਾਬ ਨਾਲ ਮੈਡਮ ਦੇ ਕਰਦੇ ਸਿਵਲ ਹਸਪਤਾਲ ਭੇਜਿਆ ਕਿ ਮੈਡੀਕਲ ਵਸਤੇ ਅਸਲ ਚ ਗੱਲ ਦੀ ਇਹ ਗੱਲ ਬੱਚਿਆਂ ਨੇ ਜਿਆਦਾ ਸੱਟਾਂ ਹੈ ਨਹੀਂ ਸੀ ਜੀ ਤੇ ਲੋਕਲ ਹਸਪਤਾਲ ਵਗੈਰਾ ਤੋਂ ਵੀ ਮੈਡੀਕਲ ਬਿਲਕੁਲ ਕਾਫੀ ਲੱਗਦਾ ਨੇ ਲੇਕਿਨ ਬਿਲਕੁਲ ਸੁਣੀ ਬੱਚਿਆਂ ਨੇ ਵੀ ਹਾਈਵੇ ਦੀ ਜਾਮ ਕੀਤਾ ਸੀ ਕਹਿੰਦੇ ਥੋੜਾ ਟਾਈਮ ਬੈਠੇ ਸੀਗੇ ਉੱਥੇ ਬਟ ਉਹਨਾਂ ਨੂੰ ਸਮਝਾ ਕੇ ਇੱਥੇ ਲਿਆਇਆ ਉਹਨਾਂ ਦਾ ਪ੍ਰੋਬਲਮ ਸੋਲਵ ਕਰਾਇਆ ਠੀਕ